ਪੁੱਛਣਾ ਚਾਹਾਂਗਾ, ਉੱਥੇ ਜੇ ਗੱਲ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ ਤਾਂ ਉਹ ਕਹਿੰਦੇ ਨੇ ਕਿ ਸਾਡੇ 2 ਸਾਲਾਂ ਦੇ ਕੰਮਾਂ ਨੂੰ ਵੋਟ ਪਾ ਦਿਓ, ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ।
2 ਸਾਲ ਤੁਸੀਂ ਦੱਸੋ, ਤਰਨਤਾਰਨ ਸ਼ਹਿਰ ਦੇ ਤੁਸੀਂ ਰਹਿਣ ਵਾਲੇ ਜੇ, ਉੱਥੇ ਕੋਈ ਇੱਟ ਲੱਗੀ ਆ, ਕੋਈ ਗਲੀ ਬਣੀ ਆ? ਉਹ ਸੰਗਰੂਰ ਦੇ ਵੀ ਜਿਹੜੇ ਪਿੰਡ ਜਾਈਦਾ ਆ, ਭਾਰੀ ਵਿਦਰੋਹ ਆ, ਕਿਤੇ ਕੋਈ ਗਲੀ ਨਹੀਂ ਬਣੀ, ਕਿਤੇ ਕੋਈ ਨੌਕਰੀ ਨਹੀਂ ਮਿਲੀ, ਕਿਤੇ ਕੋਈ ਸੜਕ ਨਹੀਂ ਬਣੀ, ਕਿਤੇ ਲੁੱਕ ਨਹੀਂ ਪਈ। ਜਿਹੜੇ ਪੁਰਾਣੇ ਕੰਮ ਸੀ ਉਹੋ ਹੀ ਪੁਰਾਣੀਆਂ ਸਰਕਾਰਾਂ ਵੇਲੇ ਦੇ, ਕਾਂਗਰਸ ਸਰਕਾਰ ਵੇਲੇ ਦੇ ਹੋਏ ਆ।
ਔਰ ਸੰਗਰੂਰ ਦੇ ਵਿੱਚ ਵਾਰ-ਵਾਰ ਸੁਖਪਾਲ ਸਿੰਘ ਖਹਿਰਾ ਜੀ ਵੱਲੋਂ ਕਿਹਾ ਜਾ ਰਿਹਾ ਮੁੱਖ ਮੰਤਰੀ ਨੂੰ ਕਿ ਮੇਰੇ ਖਿਲਾਫ ਇਲੈਕਸ਼ਨ ਲੜ।
ਉੱਥੇ ਸਾਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਆ। ਉੱਥੇ ਇੱਕ ਲੋਕ ਲਹਿਰ ਬਣੀ ਪਈ ਆ, ਜਿਹੜੇ ਡਾਇਰੈਕਟ ਆਣ ਆਣ ਕੇ ਚੰਗੇ ਪਿੰਡਾਂ ਦੇ ਲੋਕ, ਪੜ੍ਹੇ ਲਿਖੇ, ਹੋਰ ਵੀ ਜਿਹੜੇ ਮਜ਼ਦੂਰ, ਸਾਰੇ ਹਰ ਇੱਕ ਵਰਗ ਦਾ ਲੋਕ ਜਿਹੜਾ ਡਾਇਰੈਕਟ ਜਿਹੜੀ ਆ ਖਹਿਰਾ ਸਾਹਿਬ ਨੂੰ ਵੋਟ ਪਾਉਣੀ ਚਾਹੁੰਦਾ ਆ, ਤੇ ਸਾਡੇ ਨਾਲ ਦਿਨੋਂ ਦਿਨ ਜਿਹੜਾ ਸਾਡਾ ਕਾਫਲਾ ਉੱਥੇ ਵੱਧ ਰਿਹਾ ਆ, ਤੇ ਪ੍ਰਮਾਤਮਾ ਦੀ ਮਿਹਰ ਰਹੀ, ਸੱਚੇ ਪਾਤਸ਼ਾਹ ਦੀ, ਤੇ ਅਸੀਂ ਭਾਰੀ ਬਹੁਮਤ ਨਾਲ ਉੱਥੋਂ ਜਿੱਤ ਪ੍ਰਾਪਤ ਕਰਾਂਗੇ।
2024 ਲੋਕ ਸਭਾ ਦੇ ਲਈ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਖਡੂਰ ਸਾਹਿਬ ਲੋਕ ਸਭਾ ਤੋਂ ਉਤਾਰਿਆ। ਕਾਂਗਰਸ ਪਾਰਟੀ ਦੇ ਕੋਲ ਉਹਨਾਂ ਨੇ ਜੇਕਰ ਮੌਜੂਦਾ ਉਮੀਦਵਾਰ ਦੀ ਗੱਲ ਕਰੀਏ, ਉਹ ਕਹਿੰਦੇ ਇਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਿਹਾ ਮੇਰੇ ਬਰਾਬਰ।
ਇੱਥੇ ਬਹੁਤ ਜ਼ਬਰਦਸਤ ਟੱਕਰ ਹੋਊਗੀ। ਸਾਡੀ ਟੱਕਰ ਇੱਥੇ ਅਕਾਲੀ ਦਲ ਨਾਲ ਆ। ਆਮ ਆਦਮੀ ਦੇ ਤੀਜੇ ਨੰਬਰ ਦੀ ਖੇਡ ਆ, ਚੌਥੇ ਤੇ ਭਾਜਪਾ, ਸਾਡੀ ਅਕਾਲੀ ਦਲ ਨਾਲ ਟੱਕਰ ਰਹਿਣ ਵਾਲੀ ਆ। ਸਾਡਾ ਬਹੁਤ ਤੇਜ਼ ਤਰਾਰ ਵਧੀਆ ਲੀਡਰ ਅੱਜ ਸ਼ਾਮ ਨੂੰ ਸ਼ਾਇਦ ਹੋਰ ਘੰਟੇ 2 ਘੰਟਿਆਂ ਤੱਕ ਜਾਂ ਰਾਤ ਤੱਕ ਅਨਾਉਂਸ ਹੋ ਜਾਊਗਾ। ਤਿਆਰੀ ਆ ਸਾਡੀ ਪਾਰਟੀ ਦੀ ਫੁੱਲ। ਇਹ ਵੀ ਸੀਟ ਅਸੀਂ ਅੱਗੇ ਵਾਂਗੂ ਭਾਰੀ ਬਹੁਮਤ ਨਾਲ ਜਿੱਤਾਂਗੇ।
Punjab Aab Tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ। ਲੋਕ ਸਭਾ ਦੀਆਂ ਚੋਣਾਂ ਜਿਵੇਂ ਨੇੜੇ ਆ ਰਹੀਆਂ ਨੇ, ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਨੇ। ਜੀ ਹਾਂ, ਹਰ ਪਾਰਟੀ ਨੂੰ ਵੱਡੇ ਝਟਕੇ ਵੀ ਲੱਗ ਰਹੇ ਨੇ ਅਤੇ ਜਿਹੜੇ ਵੱਡੇ ਆਗੂ ਨੇ ਇੱਕ ਦੂਸਰੀਆਂ ਪਾਰਟੀਆਂ ਦੀ ਅਦਲਾ ਬਦਲੀ ਜਿਹੜੀ ਹੈ ਉਹ ਕਰ ਰਹੇ ਨੇ। ਪਰ ਲੋਕ ਜਿਹੜੇ ਨੇ ਕਿਸ ਨੂੰ ਬਣਾਉਣਗੇ ਅਤੇ ਕਿਸ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਲੈ ਕੇ ਜਾਣਗੇ ਤੇ ਆਉਣ ਵਾਲਾ ਸਮਾਂ ਦੱਸੇਗਾ। ਮਾਝੇ ਦੀ ਧਰਤੀ, ਜ਼ਿਲ੍ਹਾ ਤਰਨਤਾਰਨ, ਅਸੀਂ ਇਸ ਵੇਲੇ ਖੇਮਕਰਨ ਹਲਕੇ ਭਿੱਖੀਵਿੰਡ ਦੇ ਨਜ਼ਦੀਕ ਮਾੜੀ ਮੇਘਾ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਕਾਂਗਰਸ ਦੇ ਗੁੱਝੇ ਤੇ ਵੱਡੇ ਚਿਹਰੇ ਵੀ ਕਹਿ ਸਕਦੇ ਹਾਂ। ਜੀ ਹਾਂ, ਸਾਬਕਾ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ ਔਰ ਇਸ ਵੇਲੇ ਕਿਸਾਨ ਵਿੰਗ ਪੰਜਾਬ ਦੇ ਜਿਹੜੇ ਨੇ ਉਹ ਪ੍ਰਧਾਨ ਨੇ, ਮੇਰੇ ਨਾਲ ਮੌਜੂਦ ਨੇ। ਗੱਲਾਂ ਬਾਤਾਂ ਤੋਂ ਕਰਦੇ ਹਾਂ ਸ਼ੁਰੂਆਤ, ਕੁਝ ਕੌੜੇ ਮਿੱਠੇ ਸਵਾਲਾਂ ਦੇ ਨਾਲ ਕਰਾਂਗੇ ਸ਼ੁਰੂਆਤ ਕਿ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਗਰਾਊਂਡ ਜ਼ੀਰੋ ਦੀ ਰਿਪੋਰਟ ਉਹ ਸੰਗਰੂਰ ਦੀ ਚੱਲ ਰਹੀ ਹੈ, ਕਿਸ ਤਰੀਕੇ ਨਾਲ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਕਾਂਗਰਸ ਦੀ ਸਥਿਤੀ ਰਹਿਣ ਵਾਲੀ ਹੈ, ਇਹਨਾਂ ਸਾਰੀਆਂ ਗੱਲਾਂ ਤੇ ਵੀ ਜਿਹੜੀ ਆ ਆਪਾਂ ਚਰਚਾ ਕਰਾਂਗੇ, ਕਿਉਂਕਿ ਵੱਡੇ ਚਿਹਰੇ ਜਿਹੜੇ ਆ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਰਹੇ ਨੇ। ਮੇਰੇ ਨਾਲ ਕਿਰਨਜੀਤ ਸਿੰਘ ਜੀ ਮਿੱਠਾ ਕਰਕੇ ਮਸ਼ਹੂਰ ਨੇ, ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਮੈਂ ਗੱਲਬਾਤ ਦੀ ਸ਼ੁਰੂਆਤ ਸਰ ਜੇ ਇੱਥੋਂ ਕਰ ਲਵਾਂ ਕਿ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਸੰਗਰੂਰ ਦੇ ਵਿੱਚ ਡਿਊਟੀ ਨਿਭਾ ਰਹੇ ਹੋ ਔਰ ਸੰਗਰੂਰ ਦੇ ਵਿੱਚ ਵਾਰ-ਵਾਰ ਸੁਖਪਾਲ ਸਿੰਘ ਖਹਿਰਾ ਜੀ ਵੱਲੋਂ ਕਿਹਾ ਜਾ ਰਿਹਾ ਮੁੱਖ ਮੰਤਰੀ ਨੂੰ ਕਿ ਮੇਰੇ ਖਿਲਾਫ ਇਲੈਕਸ਼ਨ ਲੜ, ਕਿਸ ਤਰੀਕੇ ਦੀ ਉੱਥੇ ਕਾਂਗਰਸ ਦੀ ਤੇ ਆਪ ਦੀ ਟੱਕਰ ਰਹੇਗੀ ਜੀ?
ਉੱਥੇ ਸਾਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਆ ਜੀ। ਉੱਥੇ ਇੱਕ ਲੋਕ ਲਹਿਰ ਬਣੀ ਪਈ ਆ, ਜਿਹੜੇ ਡਾਇਰੈਕਟ ਆਣ ਆਣ ਕੇ ਚੰਗੇ ਪਿੰਡਾਂ ਦੇ ਲੋਕ, ਪੜ੍ਹੇ ਲਿਖੇ, ਹੋਰ ਵੀ ਜਿਹੜੇ ਮਜ਼ਦੂਰ, ਸਾਰੇ ਹਰ ਇੱਕ ਵਰਗ ਦਾ ਲੋਕ ਜਿਹੜਾ ਡਾਇਰੈਕਟ ਜਿਹੜੀ ਆ ਖਹਿਰਾ ਸਾਹਿਬ ਨੂੰ ਵੋਟ ਪਾਉਣੀ ਚਾਹੁੰਦਾ ਆ, ਤੇ ਸਾਡੇ ਨਾਲ ਦਿਨੋਂ ਦਿਨ ਜਿਹੜਾ ਸਾਡਾ ਕਾਫਲਾ ਉੱਥੇ ਵਧ ਰਿਹਾ ਆ, ਤੇ ਪ੍ਰਮਾਤਮਾ ਦੀ ਮਿਹਰ ਰਹੀ ਸੱਚੇ ਪਾਤਸ਼ਾਹ ਦੀ, ਤੇ ਅਸੀਂ ਭਾਰੀ ਬਹੁਮਤ ਨਾਲ ਉੱਥੋਂ ਜਿੱਤ ਪ੍ਰਾਪਤ ਕਰਾਂਗੇ।
ਮੈਂ ਜ਼ਰੂਰ ਇੱਥੇ ਸਵਾਲ ਜਿਹੜਾ ਹੈ ਉਹ ਸਰ ਪੁੱਛਣਾ ਚਾਹਾਂਗਾ ਕਿ ਸੰਗਰੂਰ ਦੀ ਸੀਟ ਜਿਹੜੀ ਹੈ ਉਹ ਹਮੇਸ਼ਾ ਹੀ ਹੌਟ ਸੀਟ ਮੰਨੀ ਗਈ, ਉੱਥੋਂ ਸਿਮਰਨਜੀਤ ਸਿੰਘ ਮਾਨ ਵੀ ਉਮੀਦਵਾਰ ਨੇ, ਉਮੀਦਵਾਰ ਜੇ ਗੱਲ ਕੀਤੀ ਜਾਵੇ ਉੱਥੋਂ ਆਮ ਆਦਮੀ ਪਾਰਟੀ ਦੇ ਮੀਤ ਹੇਰ ਜੀ ਵੀ ਨੇ। ਸੁਖਪਾਲ ਸਿੰਘ ਖਹਿਰਾ ਨੂੰ ਮੁੱਖ ਮੰਤਰੀ ਵਾਰ-ਵਾਰ ਇੱਕ ਤੰਜ ਜ਼ਰੂਰ ਕੱਸਦੇ ਨੇ ਕਿ ਕਿੰਨੀਆਂ ਪਾਰਟੀਆਂ ਬਦਲ ਗਿਆ। ਕਿਸ ਤਰੀਕੇ ਨਾਲ ਵੇਖਦੇ ਅੱਜ ਸੰਗਰੂਰ ਦੇ ਵਿੱਚ ਲੋਕਾਂ ਦਾ ਸੁਖਪਾਲ ਸਿੰਘ ਖਹਿਰਾ ਪ੍ਰਤੀ, ਪਾਰਟੀ ਪ੍ਰਤੀ ਕਿਵੇਂ ਦਾ ਰੁਝਾਨ ਹੈ? ਆਮ ਆਦਮੀ ਪਾਰਟੀ ਦੀ ਸਥਿਤੀ ਵੀ ਕਿਵੇਂ ਦੀ ਹੈ?
ਪਾਰਟੀਆਂ ਖਹਿਰਾ ਸਾਹਿਬ ਨੇ ਤੇ ਕੋਈ ਨਹੀਂ ਬਦਲੀਆਂ। ਇੱਕ ਪਾਰਟੀ ਉਹਨਾਂ ਨੂੰ ਇੱਕ ਵਾਰੀ ਕਿਸੇ ਮਜਬੂਰੀ ਕਰਕੇ ਤੇ ਬਦਲਣੀ ਪਈ, ਪਰ ਖਹਿਰਾ ਸਾਹਿਬ, ਉਹ ਸੌਰੀ, ਜਿਹੜਾ ਮੁੱਖ ਮੰਤਰੀ ਆ, ਮੁੱਖ ਮੰਤਰੀ ਕਿੰਨੀਆਂ ਪਾਰਟੀਆਂ ਬਦਲ ਚੁੱਕਾ ਆ। ਪਹਿਲਾਂ ਮੁੱਖ ਮੰਤਰੀ ਪੀਪੀ ਵੱਲ ਹੀ, ਪੀਪੀ ਵੱਲੋਂ ਚੋਣ ਲੜਿਆ, ਫਿਰ ਉਹ ਇੱਧਰ ਆਇਆ। ਉਦੋਂ ਪਹਿਲਾਂ ਅਕਾਲੀ ਦਲ ਦੀਆਂ ਉਹ ਕਬੱਡੀ ਦੀਆਂ ਗੇਮਾਂ ਕਰਾਉਂਦਾ ਹੁੰਦਾ ਸੀ, ਉੱਥੇ ਉਹ ਬਣਦਾ ਸੀ ਆਪਣਾ ਰੈਫਰੀ, ਕੀ ਕੁਛ ਉਹ ਕਰਦਾ ਰਿਹਾ। ਦੱਸੋ ਕਿੰਨੀਆਂ ਪਾਰਟੀਆਂ ਬਦਲੀਆਂ? ਖਹਿਰਾ ਸਾਹਿਬ ਤੇ ਕੋਈ ਪਾਰਟੀ ਨਹੀਂ ਬਦਲੀ। ਮਜਬੂਰੀ ਵਸ ਇੱਕ ਨਾ ਧੱਕੇ ਨਾਲ ਵੱਡੇ ਲੀਡਰਾਂ ਨੇ ਉਹਨਾਂ ਨੂੰ ਕੱਢਿਆ ਸੀ, ਪਰ ਉਹ ਫੇਰ ਵਾਪਸ ਆਪਦੇ ਘਰ ਆ ਗਏ। ਪਰ ਅੱਜ ਦੀ ਤਰੀਕ ਦੇ ਵਿੱਚ ਉੱਥੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਮਰਥਨ ਮਿਲ ਰਿਹਾ ਆ, ਹਰ ਇੱਕ ਵਰਗ ਦੇ ਲੋਕ ਨਾਲ ਚੱਲ ਰਹੇ ਨੇ ਤੇ ਖਹਿਰਾ ਸਾਹਿਬ ਜਿਹੜੇ ਆ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸ਼ਾਨ ਨਾਲ ਉੱਥੋਂ ਜਿੱਤਣਗੇ।
ਕਿੰਨੀ ਵੋਟ, ਕਿੰਨਾ ਕੁ ਕੈਲਕੂਲੇਸ਼ਨ ਕੀ ਰੱਖਦੇ ਹੋ?
2 ਲੱਖ ਪਲੱਸ ਉੱਥੋਂ ਜਿੱਤਾਂਗੇ।
ਅੱਛਾ ਜੀ। ਔਰ ਇੱਥੇ ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ, ਉੱਥੇ ਜੇ ਗੱਲ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ ਤਾਂ ਉਹ ਕਹਿੰਦੇ ਨੇ ਕਿ ਸਾਡੇ 2 ਸਾਲਾਂ ਦੇ ਕੰਮਾਂ ਨੂੰ ਵੋਟ ਪਾ ਦਿਓ, ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਦੇ ਹਾਂ। ਤੁਸੀਂ ਵੀ ਲੰਬਾ ਸਮਾਂ ਸਿਆਸਤ 'ਚ ਰਹੇ ਹੋ, 2 ਸਾਲਾਂ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ ਜੀ?
2 ਸਾਲ ਤੁਸੀਂ ਦੱਸੋ, ਤਰਨਤਾਰਨ ਸ਼ਹਿਰ ਦੇ ਤੁਸੀਂ ਰਹਿਣ ਵਾਲੇ ਜੇ, ਉੱਥੇ ਕੋਈ ਇੱਟ ਲੱਗੀ ਆ, ਕੋਈ ਗਲੀ ਬਣੀ ਆ? ਉਹ ਸੰਗਰੂਰ ਦੇ ਵੀ ਜਿਹੜੇ ਪਿੰਡ ਜਾਈਦਾ ਆ, ਭਾਰੀ ਵਿਦਰੋਹ ਆ, ਕਿਤੇ ਕੋਈ ਗਲੀ ਨਹੀਂ ਬਣੀ, ਕਿਤੇ ਕੋਈ ਨੌਕਰੀ ਨਹੀਂ ਮਿਲੀ, ਕਿਤੇ ਕੋਈ ਸੜਕ ਨਹੀਂ ਬਣੀ, ਕਿਤੇ ਲੁੱਕ ਨਹੀਂ ਪਈ। ਜਿਹੜੇ ਪੁਰਾਣੇ ਕੰਮ ਸੀ ਉਹੋ ਹੀ ਪੁਰਾਣੀਆਂ ਸਰਕਾਰਾਂ ਵੇਲੇ ਦੇ, ਕਾਂਗਰਸ ਸਰਕਾਰ ਵੇਲੇ ਦੇ ਹੋਏ ਆ। ਉੱਥੇ ਕੋਈ ਕੰਮ ਨਹੀਂ ਹੋਇਆ। ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਬਦਲਾਅ ਆ ਜਾਣਾ ਆ। ਉਹਨਾਂ ਦੀਆਂ ਗੱਲਾਂ 'ਚ ਮੁੱਖ ਮੰਤਰੀ ਦੀਆਂ ਆ ਕੇ ਤੇ ਲੋਕ ਬਦਲਾਅ ਦੇ ਚੱਕਰ 'ਚ ਵੋਟਾਂ ਪਾ ਗਏ। 3 ਮਹੀਨਿਆਂ ਬਾਅਦ ਹੀ ਉਹਨਾਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਦਿਖਾ ਦਿੱਤਾ ਸੀ। ਹੁਣ ਉਹ ਸਿਮਰਜੀਤ ਮਾਨ ਵੀ ਜਦੋਂ ਨਹੀਂ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਿਆ, ਦਿੱਲੀ ਜਾ ਕੇ ਭਾਜਪਾ ਨੂੰ ਵੋਟ ਪਾਈ ਜਿਹੜੀ ਐਮਪੀ ਦੀ ਆ, ਇਸ ਕਰਕੇ ਸਾਰਾ ਪਾਰਲੀਮੈਂਟ ਹਲਕਾ ਉਹਨਾਂ ਦੇ ਵਿਰੁੱਧ ਆ। ਹੁਣ ਉੱਥੇ ਇੱਕ ਨਵਾਂ ਬਦਲਾਅ ਹੋਣ ਜਾ ਰਿਹਾ, ਨਵੇਂ ਪੰਜਾਬ ਦੀ ਸ਼ੁਰੂਆਤ ਹੋਣ ਜਾ ਰਹੀ ਆ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ 2 ਲੱਖ ਪਲੱਸ ਵੋਟਾਂ ਨਾਲ ਉੱਥੋਂ ਜਿੱਤਾਂਗੇ ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ ਹੋਰ ਵੀ ਕਿੰਨਾ ਵੱਡਾ ਸਾਡਾ ਕਾਫਲਾ ਵਾਧਾ ਹੈ।
ਜੀ, ਮੈਂ ਇੱਥੇ ਜ਼ਰੂਰ ਸਵਾਲ ਪੁੱਛਣਾ ਚਾਹਾਂਗਾ ਸਰ, ਇੱਕ ਨਾ ਸ਼ਾਇਰ ਦਾ ਇੱਕ ਬੋਲ ਹੈ, ਪੁਰਾਣੇ ਬੋਲ ਨੇ ਸ਼ਾਇਰ ਦੇ, ਕਿ ਸਾਨੂੰ ਤਾਂ ਆਪਣਿਆਂ ਨੇ ਲੁੱਟਿਆ, ਗੈਰਾਂ ਦੇ ਵਿੱਚ ਕਿੱਥੇ ਦਮ ਸੀ। ਸੋ ਜਿਹੜੇ ਆਪਣੇ ਇਸ ਵੇਲੇ ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦਾ ਪੱਲਾ ਫੜ ਰਹੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਕੋਈ ਫਰਕ ਪੈਣ ਵਾਲਾ ਕਾਂਗਰਸ ਪਾਰਟੀ ਨੂੰ ਕਿ ਨਹੀਂ?
ਕੋਈ ਫਰਕ ਨਹੀਂ ਪੈਣ ਵਾਲਾ। ਜੇ ਤੁਸੀਂ ਸੰਗਰੂਰ ਦੀ ਗੱਲ ਕਰਦੇ ਜੇ, ਉੱਥੋਂ ਸਾਡਾ ਛੋਟਾ ਵੀਰ ਗੋਲਡੀ ਵੀ ਬੜੇ ਜ਼ੋਰ ਦੇ ਨਾਲ ਲੱਗਾ ਆ। ਉਹਨੇ ਪਹਿਲੀ ਮੀਟਿੰਗ ਸਾਡੀ ਉਹਨੇ ਕਰਾਈ, ਸਿੰਗਲਾ ਸਾਹਿਬ ਨੇ ਕਰਾਈ ਸਾਡੇ, ਉਹ ਵੀ ਬੜੇ ਕੱਦਾਵਰ ਲੀਡਰ ਨੇ ਤੇ ਬਾਕੀ ਵੀ ਸਾਰੇ ਦਰਜਾ ਬਦਰਜਾ ਜਿੰਨੇ ਵੀ ਕਾਂਗਰਸੀ ਹੈਗੇ ਆ, ਸਾਰੇ ਸਾਡੇ ਨਾਲ ਚੱਲ ਪਏ ਨੇ, ਉੱਥੇ ਕੋਈ ਨਾਰਾਜ਼ਗੀ ਨਹੀਂ। ਜੇ ਤੁਸੀਂ ਬਾਹਰਲੇ ਪੰਜਾਬ ਦੀ ਗੱਲ ਕਰਦੇ ਜੇ ਵੀ ਫਲਾਣਾ ਛੱਡ ਕੇ ਚਲੇ ਗਿਆ, ਢਿੰਗੜਾ ਛੱਡ ਕੇ ਚਲੇ ਗਿਆ, ਉਹ ਸਾਰੇ ਜਿਹੜੇ ਵਿਚਾਰੇ ਲੋਕਾਂ ਤੋਂ ਨਕਾਰੇ ਹੋਏ ਜਾ ਚੁੱਕੇ ਨੇ, ਜਿਨ੍ਹਾਂ ਨੂੰ ਲੋਕਾਂ ਨੇ 25-25, 30-30 ਸਾਲ ਰਾਜ ਕਰਾਇਆ, ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਨਹੀਂ ਉਤਰੇ ਤੇ ਹੁਣ ਲੋਕਾਂ ਨੇ, ਪਾਰਟੀ ਨੇ ਵੀ ਸਰਵੇ ਕਰਾਏ ਹੁੰਦੇ ਆ, ਉਹ ਜਦੋਂ ਨਹੀਂ ਲੋਕਾਂ ਦੀਆਂ ਨਜ਼ਰਾਂ 'ਚ ਆਉਂਦੇ, ਪਾਰਟੀ ਨਹੀਂ ਟਿਕਟ ਦਿੰਦੀ, ਇਸ ਕਰਕੇ ਉਹ ਹੱਥ ਪੈਰ ਮਾਰਦੇ ਆ, ਇੱਧਰੋਂ ਬਣ ਜਾਈਏ, ਇੱਧਰੋਂ ਬਣ ਜਾਈਏ, ਪਰ ਉਹਨਾਂ ਦਾ ਹੁਣ ਕੁਛ ਨਹੀਂ ਬਣਨਾ। ਉਹਨਾਂ ਨੇ ਅੱਗੇ ਰਾਜ ਭਾਗ ਹੰਢਾ ਲਏ ਆ, ਹੁਣ ਉਹਨਾਂ ਨੂੰ ਕਿਸੇ ਨੇ ਅੱਗੇ ਨਹੀਂ ਲਿਆਉਣਾ।
ਰਵਨੀਤ ਬਿੱਟੂ ਬਾਰੇ ਕੀ ਕਹਿਣਾ ਚਾਹੋਗੇ? ਇੰਨਾ ਮਾਣ ਦਿੱਤਾ ਹੋਵੇ ਪਾਰਟੀ ਨੇ।
ਰਵਨੀਤ ਬਿੱਟੂ ਵਿਚਾਰਾ ਡਿਪਰੈਸ਼ਨ ਚ ਆਣ ਕੇ, ਸਾਡਾ ਭਰਾ ਸੀ, ਪਰ ਚਲੋ ਫਰਸਟ੍ਰੇਟ ਹੋ ਕੇ ਵੀ ਮਤਲਬ ਮੇਰਾ ਸਰਵੇ 'ਚ ਨਾਂ ਨਹੀਂ ਆ ਰਿਹਾ, ਮੈਂ ਉੱਥੋਂ ਹਾਰ ਰਿਹਾ ਬਹੁਤ ਬੁਰੀ ਤਰ੍ਹਾਂ, ਤੇ ਇੱਕ ਟੈਨਸ਼ਨ ਦੇ ਵਿੱਚ ਹੀ ਉਹ ਪਾਰਟੀ ਛੱਡ ਗਿਆ। ਪਰ ਅੱਜ ਤੁਹਾਨੂੰ ਮੈਂ ਤੁਹਾਡੇ ਲਾਈਵ ਸਾਹਮਣੇ ਕਹਿ ਰਿਹਾ ਵੀ ਰਵਨੀਤ ਬਿੱਟੂ ਕੁਝ ਸਮਾਂ ਪਾ ਕੇ ਕਾਂਗਰਸ ਦੁਬਾਰਾ ਜੁਆਇਨ ਕਰੇਗਾ।
ਜੀ, ਇੱਥੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ, 2024 ਲੋਕ ਸਭਾ ਦੇ ਲਈ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਖਡੂਰ ਸਾਹਿਬ ਲੋਕ ਸਭਾ ਤੋਂ ਉਤਾਰਿਆ। ਕਾਂਗਰਸ ਪਾਰਟੀ ਦੇ ਕੋਲ ਉਹਨਾਂ ਨੇ ਜੇਕਰ ਮੌਜੂਦਾ ਉਮੀਦਵਾਰ ਦੀ ਗੱਲ ਕਰੀਏ, ਉਹ ਕਹਿੰਦੇ ਇਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਿਹਾ ਮੇਰੇ ਬਰਾਬਰ। ਕਿਵੇਂ ਦੀ ਟੱਕਰ ਇੱਥੋਂ ਦੀ ਰਹੇਗੀ?
ਇੱਥੇ ਬਹੁਤ ਜ਼ਬਰਦਸਤ ਟੱਕਰ ਹੋਊਗੀ। ਸਾਡੀ ਟੱਕਰ ਇੱਥੇ ਅਕਾਲੀ ਦਲ ਨਾਲ ਆ। ਆਮ ਆਦਮੀ ਦੇ ਤੀਜੇ ਨੰਬਰ ਦੀ ਖੇਡ ਆ, ਚੌਥੇ ਦੇ ਭਾਜਪਾ, ਸਾਡੀ ਅਕਾਲੀ ਦਲ ਨਾਲ ਟੱਕਰ ਰਹਿਣ ਵਾਲੀ ਆ। ਸਾਡਾ ਬਹੁਤ ਤੇਜ਼ ਤਰਾਰ ਵਧੀਆ ਲੀਡਰ ਅੱਜ ਸ਼ਾਮ ਨੂੰ ਸ਼ਾਇਦ ਹੋਰ ਘੰਟੇ 2 ਘੰਟਿਆਂ ਤੱਕ ਜਾਂ ਰਾਤ ਤੱਕ ਅਨਾਉਂਸ ਹੋ ਜਾਊਗਾ। ਤਿਆਰੀ ਆ ਸਾਡੀ ਪਾਰਟੀ ਦੀ ਫੁੱਲ। ਇਹ ਵੀ ਸੀਟ ਅਸੀਂ ਅੱਗੇ ਵਾਂਗੂ ਭਾਰੀ ਬਹੁਮਤ ਨਾਲ ਜਿੱਤਾਂਗੇ।
ਜੀ, ਵਿਰੋਧੀਆਂ ਦਾ ਇੱਕ ਵੱਡਾ ਸਵਾਲ ਜ਼ਰੂਰ ਰਹਿੰਦਾ, ਕਿਉਂਕਿ ਤੁਸੀਂ ਵੀ ਸਰ ਜਿਹੜਾ ਹੈ ਉਹ ਸਾਰੇ ਲੀਡਰਾਂ ਨਾਲ ਲਗਭਗ ਵਿਚਰਦੇ ਹੋ, ਕਹਿੰਦੇ ਕਾਂਗਰਸ ਅੰਦਰੋਂ ਪਾਟੀ ਹੈ, ਕਿੰਨੀ ਕੁ ਸੱਚਾਈ ਹੈ?
ਨਾ, ਕੋਈ ਕਾਂਗਰਸ ਨਹੀਂ ਪਾਰਟੀ। ਤੁਸੀਂ ਪੰਜਾਬ ਚੱਲੋ ਮੇਰੇ ਨਾਲ, ਸੰਗਰੂਰ ਆ ਜਾਇਓ ਕਿਸੇ ਦਿਨ। ਮੈਂ ਹੁਣ ਚੱਲਿਆ, ਉੱਥੇ ਆਇਆ ਸੀ ਪਿੰਡ, ਸੰਗਰੂਰ ਆ ਜਿਓ, ਤੁਸੀਂ ਵੇਖਿਓ ਉੱਥੇ ਕੋਈ ਕਾਂਗਰਸ ਕਿਤੇ ਨਹੀਂ ਪਾਰਟੀ। ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵੇਖ ਲਓ, ਪਾਰਲੀਮੈਂਟ ਦੇ ਵਿੱਚ ਜਿਹੜੇ ਚੱਲੇ ਕਾਰਤੂਸ ਸੀ ਉਹ ਛੱਡ ਕੇ ਚਲੇ ਗਏ ਆ, ਬਾਕੀ ਇੱਕ ਮੁੱਠ ਹੋ ਕੇ ਕੈਂਡੀਡੇਟ ਦੀ ਮਦਦ ਕਰ ਰਹੇ ਆ ਤੇ ਪੂਰੇ ਜ਼ੋਰ ਨਾਲ ਹਰ ਇੱਕ ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਪੂਰੀ ਵਾਹ ਲਾ ਰਿਹਾ।
ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਮਿੱਠਾ ਕਿਵੇਂ ਦੀ ਕਾਂਗਰਸ ਵਾਸਤੇ ਮਿਹਨਤ ਕਰ ਰਹੇ ਨੇ ਤੇ ਕਿਹੜੀਆਂ ਕਾਂਗਰਸ ਦੀਆਂ ਮੈਨੀਫੈਸਟੋ ਪਾਲਿਸੀਆਂ ਲੋਕਾਂ ਨੂੰ ਫਿਰ ਜਾ ਕੇ ਉੱਥੇ ਦੱਸੀਆਂ ਤੇ ਕਿਹੜੀਆਂ ਹੁਣ ਲੋਕ ਸਭਾ ਖਡੂਰ ਸਾਹਿਬ 'ਚ ਦੱਸਣੀਆਂ, ਤਾਂ ਜੋ ਕਾਂਗਰਸ ਦਾ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਦਾ ਕੀ ਫਰਕ ਵਿਖਾਇਆ ਜਾਵੇਗਾ?
ਸਾਡੀ ਮੈਨੀਫੈਸਟੋ ਵਿੱਚ ਤੇ ਬਹੁਤ ਕੁਝ ਨੌਜਵਾਨਾਂ ਵਾਸਤੇ, ਔਰਤਾਂ ਵਾਸਤੇ ਬਹੁਤ ਕੁਝ ਦਿੱਤਾ, ਪਰ ਜਿਹੜੀ ਮੇਨ ਜਿਹਦੀ ਸਾਨੂੰ ਲੋੜ ਸੀ ਉਹ ਹੈਗੀ ਆ ਐਮਐਸਪੀ। ਅਸੀਂ ਐਮਐਸਪੀ ਦਾ ਕਾਨੂੰਨ ਬਣਾਉਣ ਜਾ ਰਹੇ ਹਾਂ, ਜਿਹੜਾ ਸਭ ਤੋਂ ਮੇਨ ਗਰੰਟੀ ਇਹ ਆ। ਬਾਕੀ ਤੇ ਸਾਰੇ ਇੱਕ ਵਰਗ ਨੂੰ ਬਹੁਤ ਆ, ਤੁਹਾਨੂੰ ਮੈਂ ਦੇ ਦੇਣਾ ਚੋਣ ਮੈਨੀਫੈਸਟੋ, ਸਾਰੇ ਵਰਗ ਨੂੰ ਉਹਦੇ ਤੇ ਦਿੱਤੇ ਜੋ ਵੀ ਮਤਲਬ ਸਰਦਾਰ ਦੀ ਸਰਕਾਰ ਬਣਨ ਤੇ ਦਿੱਤਾ ਜਾਊਗਾ। ਪਰ ਜਿਹੜੀ ਕਿਸਾਨਾਂ ਦੇ ਵਾਸਤੇ ਆ, ਉਹ ਸਭ ਤੋਂ ਵਧੀਆ ਗੱਲ ਇਹ ਹੋਣ ਜਾ ਰਹੀ ਆ ਵੀ ਜਿਹੜਾ ਅਸੀਂ ਐਮਐਸਪੀ ਤੇ ਕਾਨੂੰਨ ਬਣਾਉਣ ਜਾ ਰਹੇ ਆ।
ਜੀ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਸ਼੍ਰੋਮਣੀ ਅਕਾਲੀ ਦਲ ਦਾ ਅਜੇ ਕੋਈ ਹੈ ਨਹੀਂਗਾ ਬਦਲ, ਕੋਈ ਅਜੇ ਨਹੀਂ, ਉਹ ਅਜੇ 10 ਸਾਲ ਆਪਣਾ ਹੀ ਨਾ ਭਾਜਪਾ ਨੂੰ ਕੋਈ ਨੇੜੇ ਲਾਉਂਦਾ। ਹਰ ਇੱਕ ਪਿੰਡ ਪਿੰਡ ਕੈਂਡੀਡੇਟਾਂ ਉਹਨਾਂ ਦਾ ਵਿਰੋਧ ਹੋ ਰਿਹਾ, ਕਿਸਾਨ ਘਿਰਾਓ ਕਰ ਰਹੇ ਨੇ ਤੇ ਅਕਾਲੀ ਦਲ ਨੂੰ ਵੈਸੇ ਨਹੀਂ ਕੋਈ ਮੂੰਹ ਲਾ ਰਿਹਾ। ਤੁਸੀਂ ਵੇਖ ਹੀ ਰਹੇ ਜੇ ਅਕਾਲੀ ਦਲ ਦਾ ਕੀ ਹਾਲ ਬਣ ਰਿਹਾ ਆ।
ਜੀ।
ਅਕਾਲੀ ਦਲ ਦਾ ਆਪਦੇ ਜਿਹੜੇ ਉਹਨਾਂ ਦੇ ਮੇਨ ਲੀਡਰ ਆ, ਉਹਨਾਂ ਤੋਂ ਨਹੀਂ ਜਿੱਤਿਆ ਜਾਣਾ। ਪਾਰਟੀ ਪ੍ਰਧਾਨ ਉਹਨਾਂ ਦਾ ਜਿਹੜਾ ਉਹ ਚੋਣ ਹੀ ਨਹੀਂ ਲੜ ਰਿਹਾ ਵੀ ਮੈਂ ਨਹੀਂ ਲੜਨੀ, ਤੇ ਉਹ ਜਦੋਂ ਆਪ ਜਿੱਤਦਾ ਹੋਵੇ ਤੇ ਚੋਣ ਨਾ ਲੜੇ।
ਜੀ। ਜੀ।
ਅਕਾਲੀ ਦਲ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਇੱਥੇ ਇੱਕੋ ਹੀ ਪਾਰਟੀ ਹੈ ਜਿਹੜੀ ਬੜੇ ਵੱਡੇ ਪੱਧਰ ਦੇ ਮਾਰਜਨ ਦੇ ਨਾਲ 2027 ਦੇ ਵਿੱਚ ਵੀ ਸਰਕਾਰ ਬਣਾਵੇਗੀ ਤੇ ਹੁਣ ਵੀ ਭਾਰੀ ਬਹੁਮਤ ਨਾਲ ਵੋਟਾਂ ਜਿਹੜੀਆਂ ਸੀਟਾਂ ਜਿੱਤੂਗੀ।
ਪ੍ਰਧਾਨ ਜੀ, ਅੰਤ ਵਿੱਚ ਜਿੰਨੇ ਵੀ ਚੈਨਲ ਦੇ ਮਾਧਿਅਮ ਰਾਹੀਂ ਜਿੱਥੋਂ ਤੱਕ ਵੀ ਵੀਡੀਓ ਪਹੁੰਚ ਰਹੀ ਹੈ, ਜਿੰਨੇ ਵੀ ਲੋਕ ਦੇਖ ਰਹੇ ਨੇ, ਕੀ ਅਪੀਲ ਕਾਂਗਰਸ ਪਾਰਟੀ ਵੱਲੋਂ ਬੋਲਦਿਆਂ ਰਹੇਗੀ ਉਹਨਾਂ ਵੋਟਰਾਂ ਤੇ ਸਪੋਰਟਰਾਂ ਨੂੰ ਤੇ ਵਰਕਰਾਂ ਨੂੰ, ਜਿਨ੍ਹਾਂ ਦੇ ਨਾਲ ਤੁਹਾਡੇ ਵਰਕਰਾਂ ਦਾ ਮੰਨਣਾ ਕਿ ਸਾਡੇ ਨਾਲ ਧੱਕੇ ਵੀ ਹੋਏ ਨੇ?
ਪਹਿਲਾਂ ਸਾਡੇ ਵਰਕਰਾਂ ਦੇ ਨਾਲ ਧੱਕੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ, ਉਹਦਾ ਪਾਰਟੀ ਛੱਡਣ ਦਾ ਮਨ ਸੀ, ਉਹਨੇ ਜਾਣਬੁੱਝ ਕੇ ਧੱਕੇ ਕੀਤੇ ਆ, ਉਹ ਗੱਲ ਨੂੰ ਅਸੀਂ ਮੰਨਦੇ ਆ, ਪਰ ਉਹ ਜਾ ਚੁੱਕਾ ਹੁਣ।
ਜੀ।
ਹੁਣ ਜਿਸ ਤਰ੍ਹਾਂ ਕਾਂਗਰਸ ਪਹਿਲਾਂ ਲੋਕਾਂ ਦੇ ਕੰਮ ਕਰਾਉਂਦੀ ਸੀ, ਉਸ ਤਰ੍ਹਾਂ ਹੀ ਅਗਾਂਹ ਭਾਰੀ ਬਹੁਮਤ ਨਾਲ ਕਾਂਗਰਸ ਆਊਗੀ ਤੇ ਉਸ ਤਰ੍ਹਾਂ ਹੀ ਵਰਕਰਾਂ ਆਪਣਾ ਪੂਰਾ ਮਾਣ ਸਤਿਕਾਰ ਵਰਕਰਾਂ ਨੂੰ ਦਿੱਤਾ ਜਾਵੇਗਾ ਤੇ ਵਰਕਰਾਂ ਨੂੰ ਸਿਰ ਮੱਥੇ ਰੱਖਿਆ ਜਾਵੇਗਾ। ਕੋਈ ਇਹੋ ਜਿਹੀ ਗੱਲ ਨਹੀਂ ਗੀ। ਦੇਖਿਓ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵਰਕਰ ਐ ਸਿਰ ਤੇ ਬਿਠਾ ਕੇ ਰੱਖਾਂਗੇ।
ਲੋਕਾਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਇਹ ਅਪੀਲ ਆ ਵੀ ਇਹ ਬਦਲਾਅ ਝੂਠ ਬੋਲ ਕੇ ਜਿਹੜੀ ਇਹਨਾਂ ਸਰਕਾਰ ਬਣਾਈ ਸੀ, ਇਹਨਾਂ ਨੂੰ ਹੁਣ ਤੋਰੋ ਤੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਓ। ਪਹਿਲਾਂ ਵਰਗਾ ਵਿਕਾਸ ਹੋਵੇ, ਪਹਿਲਾਂ ਵਰਗੇ ਕੰਮ ਹੋਣ ਤੁਹਾਡੇ, ਤੇ ਇਹਨਾਂ ਨੂੰ ਹੁਣ ਇਹਨਾਂ ਦਾ ਬੋਰੀ ਬਿਸਤਰਾ ਗੋਲ ਕਰਕੇ ਤੇ ਇਹਨਾਂ ਨੂੰ ਤੋਰ ਦਿਓ ਤੇ ਇਹਨਾਂ ਨੂੰ ਲੋਕਾਂ ਨੇ ਤੋਰ ਦੇਣਾ ਆ। ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਇੱਕ ਵਾਰੀ ਸਰਕਾਰ ਬਣੀ ਸੀ, ਉਹ ਕਿਹੜੀ ਸ਼ਾਇਦ ਚੌਧਰੀ ਬੰਸੀ ਲਾਲ ਦੀ, ਉਹ ਪਾਣੀ ਦੇ ਬੁਲਬੁਲੇ ਵਾਂਗੂ ਝੂਠ ਬੋਲ ਕੇ ਆਈ, ਖਤਮ ਹੋ ਕੇ ਚਲੇ ਗਈ। ਇਹ ਵੀ ਪਾਣੀ ਦੇ ਬੁਲਬੁਲੇ ਵਾਂਗੂ ਹੀ ਆ, ਅੱਧਿਓਂ ਜ਼ਿਆਦੀ ਹੁਣ ਚਲੇ ਜਾਣੀ ਆ, 80% ਰਹਿੰਦੀ ਖੁੰਦੀ 2027 ਚੱਲ ਜਾਣੀ ਆ। ਬਾਅਦ ਦੇ ਵਿੱਚ ਇਹਨਾਂ ਦੀ ਕੋਈ ਸੀਟ ਨਹੀਂ ਆਉਣੀ ਤੇ 5-7 ਸਾਲਾਂ ਪਿੱਛੋਂ ਇਹਨਾਂ ਦਾ ਕਿਸੇ ਨੇ ਨਾਂ ਨਹੀਂ ਲੈਣਾ।
ਠੀਕ ਹੈ ਜੀ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਰਦਾਰ ਕਿਰਨਜੀਤ ਸਿੰਘ ਜੀ ਮਿੱਠਾ, ਸਾਬਕਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਅਤੇ ਮੌਜੂਦਾ ਕਿਸਾਨ ਵਿੰਗ ਪੰਜਾਬ ਦੇ ਜਿਹੜੇ ਨੇ ਉਹ ਪ੍ਰਧਾਨ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜੇ ਪਾਰਟੀ ਨੂੰ ਛੱਡ ਰਹੇ ਨੇ, ਉਹਨਾਂ ਦੇ ਨਾਲ ਕਾਂਗਰਸ ਪਾਰਟੀ ਨੂੰ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਗਰਾਊਂਡ ਜ਼ੀਰੋ ਤੇ ਲੋਕ ਜਿਹੜੇ ਨੇ ਉਹ ਵੱਡੀ ਪੱਧਰ ਤੇ ਸਾਡੇ ਨਾਲ ਜੁੜ ਚੁੱਕੇ ਨੇ। ਪਰ ਵੇਖਣ ਵਾਲੀ ਗੱਲ ਦੋਸਤੋ ਇਹ ਰਹਿ ਗਈ ਕਿ ਜੂਨ ਦੀ ਪਹਿਲੀ ਤਰੀਕ ਨੂੰ ਲੋਕ ਜਿਹੜੇ ਨੇ ਉਹ ਕਿਸ ਪਾਰਟੀ ਦੇ ਲੋਗੋ ਦਾ ਬਟਨ ਨੱਪ ਕੇ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਕਾਮਯਾਬ ਕਰਦੇ ਨੇ, ਇਹ ਵੱਡੀਆਂ ਖਬਰਾਂ ਤੇ ਵੱਡੇ ਸਵਾਲ ਰਹਿਣਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।